ਟੇਕੇਂਗੀ ਤੂੰ ਮੱਥੇ ਬੜੇ ਰੱਬ ਨੂੰ ਕਿ ਮੇਰੇ ਜਿਹਾ ਮੁੰਡਾ ਤੈਨੂੰ ਮਿਲਿਆ। ਮਿਲ ਗਿਆ ਮੇਰੇ ਨਾਲ ਲੇਖ ਜੋ ਫਿਰਦਾ ਤੇਰਾ ਵੀ ਮਨ ਖਿਲਿਆ। ਕਰ ਦੂੰਗਾ ਸਭੇ ਪੂਰੀਆਂ ਤੇਰੀਆਂ ਡਿਮਾਂਡਾਂ ਜਿਹੜੀਆਂ, ਮਿੰਨੀ ਕੂਪਰ ਲੈ ਦਊਂਗਾ ਵਿੱਚ ਬੈਠ ਕੇ ਤੂੰ ਮਾਰੀਂ ਗੇੜੀਆਂ। ਮਿੰਨੀ ਕੂਪਰ ਲੈ ਦਊਂਗਾ ਵਿੱਚ ਬੈਠ ਕੇ ਤੂੰ ਮਾਰੀਂ ਗੇੜੀਆਂ ਨੀ ਹੋ। ਮੈਂ ਇੱਕ ਤਾਂ ਤੁਹਾਨੂੰ ਸਾਰਿਆਂ ਨੂੰ ਪ੍ਰੋਮਿਸ ਕਰਦਾ, ਆਪਾਂ ਆਉਣ ਵਾਲਾ ਕੋਈ ਵੀ ਅੱਗੇ ਆਪਾਂ ਇੱਕ ਫੰਕਸ਼ਨ ਰੱਖਾਂਗੇ, ਆਪਾਂ ਇੱਥੇ ਪੂਰੇ ਸਾਜੀ ਸੂਜੀ ਲਾ ਕੇ ਨਾ ਪੂਰੀ ਮਹਿਫਲ ਲਾਵਾਂਗੇ। ਇਹ 'ਚ ਤੇ ਆਪਾਂ ਐਤਕੀ ਇਕੱਲੇ ਆਏ ਆ, ਆਪਣੇ ਮਿਊਜ਼ੀਸ਼ੀਅਨਸ ਲੈ ਕੇ ਆਵਾਂਗੇ, ਆਪਾਂ ਪੂਰੀ ਮਹਿਫਲ ਲਾਵਾਂਗੇ। ਇਹ ਵੀ ਮੈਂ ਪ੍ਰੋਮਿਸ ਕਰਦਾ, ਪੰਜ ਸੱਤ ਵੱਡੇ ਵੱਡੇ ਕਲਾਕਾਰ ਲੈ ਕੇ ਆਉਂਗਾ ਮੈਂ ਆਪਣੇ ਨਾਲ, ਠੀਕ ਹੈ? ਆਪਾਂ ਸਾਰੇ ਇੰਜੋਏ ਕਰਾਂਗੇ। ਆਲਰਾਈਟ, ਤੁਸੀਂ ਮੈਨੂੰ ਦੱਸ ਦਿਓ ਕਿਹੜਾ ਕਿਹੜਾ artist ਤੁਹਾਨੂੰ ਵਧੀਆ ਲੱਗਦਾ, ਮੈਂ ਪਰਸਨਲੀ ਉਹਨੂੰ ਬੇਨਤੀ ਕਰ ਲੂੰਗਾ। ਵੈਸੇ ਆਪਣੀ ਕੋਈ ਗੱਲ ਮੋੜੂਗਾ ਨਹੀਂ, ਆਪਣੇ ਸਾਰੇ ਵੱਡੇ ਛੋਟੇ ਭਰਾ ਨੇ। ਤੁਸੀਂ ਮੈਨੂੰ ਲਿਸਟ ਬਣਾ ਕੇ ਦੇ ਦੇਣੀ ਆ VOTING ਕਰਕੇ, ਓਕੇ? ਤੁਹਾਨੂੰ ਕਿਹੜਾ artist ਵਧੀਆ ਲੱਗਦਾ ਹੈ, ਆਪਾਂ ਜਿਹਦੀਆਂ ਸਭ ਤੋਂ ਵੱਧ VOTINGਸ ਹੋਈਆਂ ਆਪਾਂ ਉਹਨੂੰ ਲੈ ਆਵਾਂਗੇ। ਕੋਈ ਬਹੁਤੇ ਮਹਿੰਗੇ ਕਲਾਕਾਰ ਦਾ ਨਾ ਮੈਨੂੰ ਕਹਿ ਦਿਓ ਕਿਤੇ ਮੁੜ ਕੇ ਮੈਨੂੰ ਕਹਿ ਦੇ ਹਨਾ, ਠੀਕ ਠੀਕ ਜੇ ਮੇਰੇ ਪੱਧਰ ਦੇ ਕਲਾਕਾਰ ਕਹਿ ਦਿਓ, ਠੀਕ ਹੈ, ਜਿਹੜੇ ਮੇਰੇ ਹਾਣੀ ਹਾਣ ਦੇ ਹੋਣਗੇ, ਤੇ ਤੁਸੀਂ ਜਿਹੜਾ ਕਹੋਗੇ ਆਪਾਂ ਲੈ ਆਵਾਂਗੇ, ਠੀਕ ਹੈ? ਜਿਉਂਦੇ ਵੱਸਦੇ ਰਹੋ।